ਦੇਖੋ, ਜਿਹੜੀ ਤਿਆਰੀ ਆ ਕਿਸਾਨਾਂ ਦੀ, ਉਹ ਬਹੁਤ ਵਧੀਆ ਹੋਈ ਹੋਈ ਆ। ਸਾਰੇ ਥਾਂ ਤੋਂ ਜਿਹੜੇ ਕਿਸਾਨ ਆ, ਉਹ ਦਿੱਲੀ ਮੋਰਚੇ ਲਈ ਜਾ ਰਹੇ ਆ, ਕਿਉਂਕਿ ਜਦੋਂ ਅਸੀਂ ਪਿਛਲਾ ਜਿਹੜਾ ਦਿੱਲੀ ਦੇ ਵਿੱਚ ਮੋਰਚਾ ਖਤਮ ਕੀਤਾ ਸੀਗਾ, ਉਦੋਂ ਅਸੀਂ ਇੱਕ ਲੋਕਾਂ ਦੇ ਨਾਲ ਵਾਅਦਾ ਕਰਕੇ ਆਏ ਸੀ, ਪੰਜਾਬ ਦੇ ਲੋਕਾਂ ਨਾਲ, ਕਿ ਇਹ ਅੰਦੋਲਨ ਜਿਹੜਾ ਹੈਗਾ ਇਹ ਖਤਮ ਨਹੀਂ ਹੋਇਆ, ਇਸ ਜਿਹੜਾ ਅੰਦੋਲਨ ਆ ਇਹਨੂੰ ਮੁਲਤਵੀ ਕੀਤਾ ਗਿਆ। ਇਹਦਾ ਮਤਲਬ ਮੁਲਤਵੀ ਦਾ ਵੀ ਅਸੀਂ ਦੁਬਾਰਾ ਆਵਾਂਗੇ। ਦੁਬਾਰਾ ਹੁਣ ਜਿਹੜੀ ਇਲੈਕਸ਼ਨ ਹੋ ਰਹੀ ਆ, ਉਹ ਤੋਂ ਪਹਿਲਾਂ ਪਹਿਲਾਂ ਅਸੀਂ ਦੁਬਾਰਾ ਉੱਥੇ ਜਾ ਕੇ ਦੁਬਾਰਾ ਮੋਰਚਾ ਲਾ ਰਹੇ ਹਾਂ। ਸਰਕਾਰ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਿਸਾਨ ਜਥੇਬੰਦੀਆਂ ਦੀਆਂ ਮੀਟਿੰਗਾਂ ਵੀ ਹੋਈਆਂ। ਉੱਥੇ ਗੱਲਬਾਤ ਇਹ ਹੋਈ ਆ ਕਿ ਤੁਹਾਨੂੰ ਜਿਹੜੀਆਂ ਰਹਿੰਦੀਆਂ ਮੰਗਾਂ ਆ, ਉਹਨਾਂ ਨੂੰ ਪ੍ਰਵਾਨ ਕਰਨਾ ਚਾਹੀਦਾ। MSP ਦੇ ਅਸਲ ਦੇ ਵਿੱਚ ਉਹਨਾਂ ਦਾ ਤਰੀਕਾ ਕੀ ਹੁੰਦਾ ਵੀ ਗੱਲਬਾਤ ਦੇ ਰਾਹੀਂ ਇਹਨੂੰ ਟਾਲ ਮਟੋਲ ਕਰ ਦਿਓ, ਇਹਨੂੰ ਲੰਮ ਲੇਟ ਕਰ ਦਿਓ, ਜਿਹੜੇ ਕਿਸਾਨ ਆ ਉਹ ਨਾ ਜਾ ਸਕਣ। ਇਹਦੇ ਵਿੱਚ ਦੀ ਜਿਹੜੀ ਗੱਲ ਸੀਗੀ ਉੱਥੇ ਜਿਹੜੀ ਹੋਈ ਆ, ਉਹਨਾਂ ਦਾ ਸੀਗਾ ਵੀ ਸੰਘਰਸ਼ ਵਾਲੇ ਪਾਸਿਓਂ ਫਿੱਕਾ ਪੈ ਜਾਏ, ਇਹਨਾਂ ਦਾ ਜਿਹੜਾ ਅੰਦੋਲਨ ਆ ਉਹ ਠੰਡਾ ਪੈ ਜਾਏ। ਉਹਦੇ ਵਿੱਚੋਂ ਉਹਨਾਂ ਨੇ ਗੱਲਬਾਤ ਦੇ ਵਿੱਚ ਉਹਨੂੰ ਲਟਕਾ ਰਹੇ ਸੀ। ਉਹਦੇ ਵਿੱਚ ਦੀ ਜਿਹੜਾ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਕਿ ਦਿੱਲੀ ਦੇ ਵਿੱਚ ਜਾ ਕੇ ਮੋਰਚਾ ਲਾਇਆ ਜਾਵੇ, ਤੇ ਨਾਲ ਅਗਲੀ ਗੱਲ ਇਹ ਆ ਕਿ ਉੱਥੇ ਜਿਹੜੀਆਂ ਆਪਣੀਆਂ ਰਹਿੰਦੀਆਂ ਮੰਗਾਂ ਆ ਉਹ ਮਨਵਾਈਆਂ ਜਾਣ, ਉਹ ਮੰਗਾਂ ਜਿਹੜੀਆਂ ਮਨਵਾਈਆਂ ਜਾਣ, ਪੂਰੀਆਂ ਜਿਹੜੀਆਂ ਉਹ ਕਰਵਾਈਆਂ ਜਾਣ। ਜਦੋਂ ਸਾਰਾ ਹੀ ਉਹਦੇ ਵਿੱਚ ਦੀ ਤੁਹਾਨੂੰ ਗੱਲ ਦੱਸਦੇ ਆ, ਜਦੋਂ ਉਦੋਂ ਵੀ ਇਲੈਕਸ਼ਨ ਆ ਰਹੀ ਸੀ, ਉਦੋਂ ਵੀ ਮੋਦੀ ਸਰਕਾਰ ਨੇ ਜਿਹੜਾ ਇਹ ਫੈਸਲਾ ਲਿਆ ਸੀ, ਕਾਹਲ ਦੇ ਵਿੱਚੋਂ ਉਹਨਾਂ ਨੂੰ ਲੱਗਿਆ ਸੀਗਾ ਵੀ ਇਹ ਸਾਨੂੰ ਲੈਣਾ ਪੈਣਾ, ਨਹੀਂ ਤਾਂ ਇਹ ਚੋਣਾਂ ਦੇ ਵਿੱਚ ਦੀ ਫਰਕ ਪਊਗਾ। ਉਦੋਂ ਵੀ ਜਿਹੜੀ ਉਹ ਮਜਬੂਰੀ ਬਸ ਜਿਹੜੀਆਂ ਮੰਗਾਂ ਮੰਨੀਆਂ ਸੀ, MSP ਵਾਲੀ ਜਿਹੜੀ ਮੰਗ ਆ ਉਦੋਂ ਵੀ ਲਟਕਾ ਰਹੇ ਸੀ। ਉਹ ਤੋਂ ਬਾਅਦ ਹੁਣ ਤੱਕ ਵੀ ਇਹ ਕਹੀ ਜਾ ਰਿਹਾ ਵੀ ਕਮੇਟੀ ਨਹੀਂ ਬਣੀ, ਉਹਦੇ ਵਿੱਚ ਜਿਹੜੀ ਅਜੇ ਬਹਿਸ ਨਹੀਂ ਹੋਈ, ਉਹਦੀ ਗੱਲਬਾਤ ਨਹੀਂ ਹੋਈ ਆ, ਸਿਰੇ ਨਹੀਂ ਜਿਹੜੀ, ਇਹੋ ਜਿਹੀਆਂ ਗੱਲਾਂ ਕਰ ਰਿਹਾ। ਮਤਲਬ ਕੀ ਆ, ਉਹਨਾਂ ਨੂੰ ਐਂ ਲੱਗਦਾ ਵੀ ਮੋਹਰਲੀ ਧਿਰ ਜਿਹੜੀ ਬੇਵਕੂਫ ਆ, ਵੀ ਇਹਨੂੰ ਲਮਕਾ ਕੇ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਹੈਗਾ ਵੀ ਉਹ ਦਿਨ ਲੰਘਾ ਲਓ ਆਪਣੇ ਆਹ ਇਲੈਕਸ਼ਨ ਵਾਲੇ, ਵੀ ਇਹਨਾਂ ਨੂੰ ਲੋਲੀਪੌਪ ਦੇ ਕੇ ਇਹ ਜਿਹੜਾ ਹੈਗਾ ਵਕਤ ਟਪਾਇਆ ਜਾਵੇ। ਇਹਦੇ ਵਿੱਚ ਦੀ ਇਹ ਆ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਪੰਜਾਬ ਦੀਆਂ ਸੁਹਿਰਦ ਆ, ਸੁਚੇਤ ਆ, ਹਰ ਤਰ੍ਹਾਂ ਜਾਣਦੀਆਂ, ਉਹਨਾਂ ਦੀਆਂ ਚਾਲਾਂ ਨੂੰ ਸਾਰੀਆਂ ਨੂੰ ਸਮਝਦੀਆਂ ਵੀ ਉਹ ਕੀ ਕਰਨਾ ਚਾਹੁੰਦੇ ਆ। ਜੋ ਹੁਣ ਬਾਰਡਰਾਂ ਦੇ ਉੱਤੇ ਕੀਤਾ ਜਾ ਰਿਹਾ, ਇਹ ਇੱਕ ਦੇਸ਼ ਦੇ ਵਿੱਚ, ਆਜ਼ਾਦ ਭਾਰਤ ਦੇ ਵਿੱਚ ਇਹ ਸੋਚਿਆ ਜਾ ਸਕਦਾ? ਇਹ ਤਾਂ ਪੁਲਿਸ ਜਿਹੜਾ ਪ੍ਰਸ਼ਾਸਨ ਹੈ ਨਾ, ਇਹ ਸਾਰਾ ਗ੍ਰਹਿ ਵਿਭਾਗ ਦੇ ਅਧੀਨ ਆ, ਅਮਿਤ ਸ਼ਾਹ ਦੇ ਅਧੀਨ ਆ। ਆ ਜਦੋਂ ਪੰਜਾਬ ਦੇ ਵਿੱਚ ਵੀ ਆ ਛਾਪੇਮਾਰੀ ਹੁੰਦੀ ਆ, ਜਿਹੜੀ ਇੱਥੋਂ ਦੀ ਵੀ ਪੁਲਿਸ ਆ ਸਾਰੀ ਬੇਲਾਗ ਹੋ ਕੇ ਪੰਜਾਬ ਸਰਕਾਰ ਨੂੰ ਪੁੱਛੇ ਤੇ ਬਗੈਰ ਛਾਪੇਮਾਰੀ ਕਰਦੀ ਆ। ਉਹ ਜਿਹੜਾ ਸਾਰਾ ਕੁਝ ਉਹ ਉਹਨਾਂ ਨੂੰ ਇਹ ਲੱਗਦਾ ਸੀਗਾ ਵੀ ਅਸੀਂ ਅੱਗੇ ਵੀ ਉਹਨਾਂ
ਪ੍ਰੋਗਰਾਮ ਬਾਰੇ ਜਾਣਕਾਰੀ ਦਿਓ।
ਅੰਦੋਲਨ ਵਾਸਤੇ, ਜਿਹੜਾ ਕਿ ਤਕਰੀਬਨ ਸਾਲ ਤੋਂ ਉੱਪਰ ਸਮਾਂ ਹੋ ਗਿਆ, ਅਸੀਂ ਉੱਥੇ ਅੰਦੋਲਨ ਜਿਹੜਾ ਮੁਲਤਵੀ ਕਰਕੇ ਆਏ ਸੀ। ਕੁਝ ਮੰਗਾਂ ਜਿਹੜੀਆਂ ਸਰਕਾਰ ਨੇ ਮੰਨੀਆਂ ਸੀ, ਉਹ ਲਾਗੂ ਨਹੀਂ ਕੀਤੀਆਂ। ਅਸੀਂ ਉਹ ਮੰਗਾਂ ਮਨਵਾਉਣ ਲਈ ਦੁਬਾਰਾ ਉੱਥੇ ਜਾ ਰਹੇ ਹਾਂ।
ਸਰਕਾਰ ਦੀ ਬੜੀ ਕੋਸ਼ਿਸ਼ ਆ ਕਿ ਦਿੱਲੀ ਨਹੀਂ ਪਹੁੰਚਣ ਦੇਣਾ। ਹਰਿਆਣੇ ਦੇ ਵਿੱਚ ਬੜੇ ਵੱਡੇ ਵੱਡੇ ਬੈਰੀਕੇਡ ਲਾਏ ਆ, ਪਰੰਤੂ ਕਿਸਾਨਾਂ ਦੀ ਤਾਕਤ ਮੂਹਰੇ ਕੋਈ ਇਹ ਬੈਰੀਕੇਡ ਜਿਹੜੇ ਆ ਟਿਕਣਗੇ ਨਹੀਂ। ਜਿੱਦਾਂ ਅੱਗੇ ਬੈਰੀਕੇਡ ਤੋੜ ਕੇ ਗਏ ਸੀ, ਇਦਾਂ ਹੀ ਜਿਹੜਾ ਹੈਗਾ ਆ, ਐਤਕੀਂ ਵੀ, ਅੱਜ ਵੀ ਬੈਰੀਕੇਡ ਤੋੜ ਕੇ ਦਿੱਲੀ ਪਹੁੰਚਾਂਗੇ। ਬਾਕੀ ਜਿਹੜੀ ਸੈਂਟਰ ਸਰਕਾਰ ਆ, ਉਹ ਕਿਸਾਨਾਂ ਨੂੰ ਪੱਚਿਆਂ 'ਚ ਪਾ ਰਹੀ ਆ, ਕਿਸਾਨ ਜਥੇਬੰਦੀਆਂ ਨੂੰ ਤੋੜ ਰਹੀ ਆ। ਤੁਸੀਂ ਦੇਖੋ, ਇਹ ਅੰਦੋਲਨ ਹੈਗਾ ਆ ਦੇਸ਼ ਵਿਆਪੀ ਅੰਦੋਲਨ, ਤੇ ਕੱਲ੍ਹ ਦੇ ਜਾਂ ਪਰਸੋਂ ਦੇ ਜਿਹੜੇ ਸੈਂਟਰ ਦੇ ਮੰਤਰੀ, ਉਹ ਪੰਜਾਬ ਵਾਲਿਆਂ ਨਾਲ ਆ ਕੇ ਗੱਲ ਕਰਨ ਡਏ। ਇਕੱਲੇ ਪੰਜਾਬ ਨਾਲ ਗੱਲ ਕਰਕੇ ਕਿੱਥੋਂ ਗੱਲ ਬਣੂਗੀ? ਕਿਉਂਕਿ ਅੰਦੋਲਨ ਹੈ ਦੇਸ਼ ਵਿਆਪੀ। ਇਹ ਸਿਰਫ ਜਿਹੜਾ ਗੱਲਬਾਤ ਕਰ ਰਹੇ ਆ, ਇਹ ਸਿਰਫ ਐਵੇਂ ਕਿਸਾਨਾਂ ਨੂੰ ਜਿਹੜਾ ਆ ਮਤਲਬ ਖਿੰਡਾਉਣ ਦੀ ਗੱਲ ਕਰ ਰਹੇ ਆ ਵੀ ਆਪਸ ਦੇ ਵਿੱਚ ਇਹਨਾਂ ਨੂੰ ਲੇਟ ਕਰੀਏ ਕਿਸ ਤਰ੍ਹਾਂ, ਜਾਂ ਕੋਈ ਇੱਦਾਂ ਦੀਆਂ ਗੱਲਾਂ ਕਰਕੇ ਵੀ ਜਿਹੜਾ ਲੋਕ ਇਕੱਠੇ ਨਾ ਹੋ ਸਕਣ। ਪਰੰਤੂ ਲੋਕ ਬਹੁਤ ਬਹੁਤਾਤ ਦੇ ਵਿੱਚ ਜਾ ਰਹੇ ਆ, ਅਸੀਂ ਵੀ ਉੱਥੇ ਜਾ ਰਹੇ। ਸਾਡਾ ਇਲਾਕਾ ਸਿਰਫ ਅੱਜ ਕੱਲ੍ਹ ਆਲੂਆਂ ਦੀ ਪਟਾਈ ਹੈ, ਮੱਕੀ ਦੀ ਬਿਜਾਈ ਹੈ, ਇਸ ਕਰਕੇ ਅਸੀਂ ਇਸ ਹਿਸਾਬ ਨਾਲ ਕੀਤਾ ਹੈ ਕਿ ਥੋੜ੍ਹੇ ਥੋੜ੍ਹੇ ਬੰਦੇ ਜਾ ਕੇ ਅੰਦੋਲਨ 'ਚ ਜ਼ਰੂਰ ਸ਼ਾਮਲ ਹੋਣਾ ਹੈ। ਇਸੇ ਤਰ੍ਹਾਂ ਅਸੀਂ ਲਗਾਤਾਰ ਆਪਣੇ ਜਥੇ ਸਾਡੇ ਰੋਜ਼ ਦੀ ਰੋਜ਼ ਜਾਂਦੇ ਰਹਿਣਗੇ। ਇੰਨਾ ਕੁਛ।